ਜੇ ਸਿਹਤ ਨਾ ਹੋਵੇ ਤਾਂ ਪੈਸਾ ਕਿਸ ਕੰਮ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਹਾਡਾ ਸਵਾਗਤ ਕਰਦੇ ਹਾਂ ਜੀ ਸਾਡੇ ਪੋਡਕਾਸਟ Zindagi de Rang ਵਿੱਚ। ਤੇ ਅੱਜ ਅਸੀਂ ਤੁਹਾਡੇ ਨਾਲ ਬਹੁਤ ਵਧੀਆ ਟੌਪਿਕ ਲੈ ਕੇ ਆਏ ਹਾਂ। ਸਾਡਾ ਅੱਜ ਦਾ ਟੌਪਿਕ ਹੈ ਸਿਹਤ ਅਤੇ ਪੈਸਾ। ਦੇਖਦੇ ਹਾਂ ਆਪਾਂ ਇੱਥੇ ਗੱਲਬਾਤ ਕਰਕੇ ਵੀ ਕਿੱਦਾਂ ਤੁਹਾਨੂੰ ਲੱਗਦਾ ਆ। ਹਾਂਜੀ।
ਦੇਖੋ, ਪੈਸਾ ਵੀ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ ਤੇ ਸਿਹਤ ਵੀ ਜ਼ਰੂਰੀ ਹੈ।
ਹਾਂਜੀ।
ਪਰ ਜੇ ਸੋਚਿਆ ਜਾਵੇ ਤਾਂ ਸਿਹਤ ਪੈਸੇ ਨਾਲੋਂ ਵੱਧ ਜ਼ਰੂਰੀ ਆ।
ਹਾਂਜੀ।
ਪੈਸਾ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਆ ਹੀ ਜਾਂਦਾ।
ਜੀ।
ਇੰਨੇ ਕੁ ਤਾਂ ਆਪਾਂ ਹੈਗੇ ਹੀ ਆ ਵੀ ਆਪਣੀਆਂ ਤਿੰਨ ਲੋੜਾਂ ਪੂਰੀਆਂ ਹੋ ਜਾਣ, ਕੁੱਲੀ ਗੁੱਲੀ ਜੁੱਲੀ।
ਹਾਂਜੀ। ਹਾਂਜੀ।
ਤੇ ਇਸ ਤੋਂ ਵੱਧ ਪੈਸਾ ਜਿਹੜਾ ਉਹ ਕਮਾਉਣ ਦੇ ਲਈ ਸਾਨੂੰ ਮਤਲਬ ਕਿ ਦੋ ਨੰਬਰ ਦਾ ਜਾਂ ਕਿਸੇ ਤਰ੍ਹਾਂ ਹੋਰ ਹੀਲੇ ਕਰਨੇ ਪੈਂਦੇ ਆ।
ਹਾਂਜੀ। ਹਾਂਜੀ।
ਹਾਂਜੀ, ਜਿਹੜੀ ਸਿਹਤ ਆ, ਸਿਹਤ ਸਿਰਫ ਆਪਾਂ ਆਪਣੇ ਚੰਗੇ ਮਤਲਬ ਨਿਯਮਾਂ ਨਾਲ ਹੀ ਰੱਖ ਸਕਦੇ ਹਾਂ।
ਹਾਂਜੀ। ਹਾਂਜੀ।
ਜੇ ਆਪਣੀ ਸਿਹਤ ਚੰਗੀ ਆ ਤਾਂ ਸਭ ਚੀਜ਼ ਚੰਗੀ ਲੱਗਦੀ ਆ।
ਠੀਕ। ਹਾਂਜੀ।
ਤੇ ਬੰਦਾ ਗਰੀਬੀ 'ਚ ਵੀ ਖੁਸ਼ ਰਹਿੰਦਾ ਜੇ ਸਿਹਤ ਚੰਗੀ ਆ।
ਹਾਂਜੀ, ਸਿਹਤ ਚੰਗੀ ਆ ਤਾਂ।
ਹਾਂ, ਪਰ ਜੇ ਪੈਸਾ ਬੇਹੱਦ ਹੈਗਾ ਕੋਲ, ਸਿਹਤ ਨਹੀਂ ਹੈਗੀ, ਤਾਂ ਬੰਦੇ ਦੀ ਕੋਈ ਜ਼ਿੰਦਗੀ ਨਹੀਂ ਹੈਗੀ।
ਹਾਂਜੀ, ਸਹੀ ਗੱਲ। ਹਾਂਜੀ। ਹਾਂਜੀ।
ਹਾਂਜੀ, ਇੱਕ ਗੱਲ ਜ਼ਰੂਰ ਆ ਵੀ ਪੈਸਾ ਜਿਹੜਾ ਇਹ ਬਣਦਾ, ਪਰ ਇਸ ਤਰ੍ਹਾਂ ਨਹੀਂ ਹੈਗਾ ਵੀ ਦਸਾਂ ਨਹੁੰਆਂ ਦੀ ਕਮਾਈ ਤਾਂ ਬਹੁਤ ਬਰਕਤ ਪੈਂਦੀ ਆ, ਪਰ ਜੇ ਆਪਾਂ ਕਹੀਏ ਵੀ ਆਪਣੇ ਕੋਲ ਬਹੁਤ ਜ਼ਿਆਦਾ ਬਾਈ ਹੱਥ ਪੈਸਾ ਹੈਗਾ, ਉਹ ਆਪਣੇ ਕੋਲੇ ਦਸਾਂ ਨਹੁੰਆਂ ਦੀ ਕਮਾਈ ਨਾਲ ਨਹੀਂ ਬਣਦਾ, ਉਹ ਦੋ ਨੰਬਰ ਨਾਲ ਹੀ ਬਣਦਾ।
ਹਾਂਜੀ। ਹਾਂਜੀ। ਹਾਂਜੀ।
ਤੇ ਜਿਹੜਾ ਦੋ ਨੰਬਰ ਨਾਲ ਪੈਸਾ ਕਮਾਇਆ ਹੁੰਦਾ ਤਾਂ ਉਹ ਇਹ ਨਹੀਂ ਹੈਗਾ ਵੀ ਉਹ ਕਦੇ ਬੰਦੇ ਨੂੰ ਖੁਸ਼ੀ ਜਾਂ ਸਕੂਨ ਦਿੰਦਾ, ਟੈਨਸ਼ਨਾਂ ਵੀ ਦਿੰਦਾ।
ਹਾਂਜੀ। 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 ਤੇ ਕਈ ਵਾਰੀ ਆਪਾਂ ਦੇਖੋ ਕਮਾਉਂਦੇ ਆ, ਬੰਦਾ ਇੰਨਾ ਕਮਾਉਂਦਾ ਆ, ਇੰਨਾ ਕਮਾਉਂਦਾ ਆ ਕਿ ਕਮਾ ਕਮਾ ਕੇ ਅਸੀਂ ਆਪਣੀ ਸਿਹਤ ਹੀ ਖਰਾਬ ਕਰ ਲੈਂਦੇ ਹਾਂ, ਹਨਾ।
ਹੂੰ ਹੂੰ ਹੂੰ
ਤੇ ਉਹ ਜਿਹੜਾ ਪੈਸਾ ਅਸੀਂ ਔਖੇ ਹੋ ਕੇ ਕਮਾਇਆ ਹੁੰਦਾ ਆ, ਉਹ ਪੈਸਾ ਸਾਡਾ ਸਾਰਾ ਹੋਸਪ ਹੋਸਪਿਟਲ ਦੇ ਵਿੱਚ ਹੀ ਲੱਗ ਜਾਂਦਾ ਹੈ, ਹੋਸਪਿਟਲਾਂ ਦੇ ਲੇਖੇ ਲੱਗਦਾ ਆ, ਡਾਕਟਰਾਂ ਦੇ ਲੇਖੇ ਲੱਗਦਾ ਆ।
ਹੂੰ ਹੂੰ ਹਾਂ। ਹਾਂ।
ਫਿਰ ਉਹ ਉਸ ਪੈਸੇ ਦਾ ਸਾਨੂੰ ਦੁੱਖ ਵੀ ਲੱਗਦਾ ਆ ਵੀ ਅਸੀਂ ਆਪਣੀ ਸਿਹਤ ਗਵਾ ਕੇ ਇਹ ਪੈਸਾ ਕਮਾਇਆ ਸੀ, ਇਹ ਸਾਡੇ ਨਾ ਕਿਸੇ ਧੀ ਦੇ ਕੰਮ ਆਇਆ ਤੇ ਨਾ ਸਾਡੇ ਕਿਸੇ ਪੁੱਤ ਦੇ ਕੰਮ ਆਇਆ ਆ।
ਹੂੰ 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 ਹੂੰ
ਤੇ ਜੇ ਆਪਾਂ ਗੱਲ ਕਰੀਏ ਵੀ ਪੈਸਾ ਵੀ ਜ਼ਰੂਰੀ ਆ ਤੇ ਸਿਹਤ ਵੀ ਜ਼ਰੂਰੀ, ਪਰ ਸਭ ਤੋਂ ਵੱਧ ਆਪਣੀ ਸਿਹਤ ਜ਼ਰੂਰੀ ਆ।
ਹੂੰ ਹੂੰ
ਜੇ ਆਪਣੀ ਸਿਹਤ ਸਹੀ ਆ, ਆਪਾਂ ਸਿਹਤਮੰਦ ਆ, ਤੰਦਰੁਸਤ ਆ, ਤੇ ਆਪਾਂ ਪੈਸਾ ਤਾਂ ਕਮਾ ਹੀ ਸਕਦੇ ਆ।
ਹੂੰ ਹੂੰ
ਸਿਆਣੇ ਕਹਿ ਦਿੰਦੇ ਆ ਵੀ ਪੈਸਾ ਤਾਂ ਹੱਥਾਂ ਦੀ ਮੈਲ ਆ।
ਹੂੰ ਹੂੰ
ਜੇ ਸਿਹਤ ਚੰਗੀ ਆ, ਆਪਾਂ ਤੰਦਰੁਸਤੀ ਦੇ ਵਿੱਚ ਰਹਿੰਦੇ ਆ, ਤੇ ਆਪਾਂ ਪੈਸਾ ਹੋਰ ਵੀ ਕਮਾ ਸਕਦੇ ਆ।
ਹੂੰ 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 ਇਹੀ ਗੱਲ ਆ ਵੀ ਜਿਹੜੀ ਚੰਗੀ ਸਿਹਤ ਆ, ਉਹਦੇ 'ਚ ਇੱਕ ਚੰਗਾ ਸਿਹਤਮੰਦ ਮਨ ਰਹਿੰਦਾ ਵਾ।
ਪੈਸ ਹਾਂ, ਹਾਂਜੀ।
ਤੇ ਜਦੋਂ ਆਪਣਾ ਮਨ ਖੁਸ਼ ਹੁੰਦਾ ਤਾਂ ਆਪਾਂ ਸਾਰੀਆਂ ਚੀਜ਼ਾਂ ਦੇ ਨਾਲ ਇਸ ਤਰ੍ਹਾਂ ਕਰਕੇ ਪੂਰਾ ਵਧੀਆ ਦੁਨੀਆ ਦੇ ਵਿੱਚ ਵੀ ਵਿਚਰਦੇ ਹਾਂ ਤੇ ਸਾਨੂੰ ਚੰਗਾ ਵੀ ਲੱਗਦਾ।
ਹਾਂਜੀ।
ਤੇ ਪਰ ਕਈ ਲੋਕ ਇਹੋ ਜਿਹੇ ਨੇ ਜਿਹੜੇ ਪੈਸਾ ਜਿਹੜਾ ਸਿਰਫ ਪੈਸਾ ਕਮਾਉਣ ਦੇ ਵਿੱਚ ਹੀ ਹੋ ਜਾਂਦੇ ਨੇ।
ਹਾਂਜੀ। ਹਾਂਜੀ।
ਉਹ ਹਰ ਇੱਕ ਚੀਜ਼ ਨੂੰ ਮਤਲਬ ਕਿ ਸਮਾਜ ਨਾਲੋਂ ਕੱਟੇ ਜਾਂਦੇ ਨੇ, ਸਿਰਫ ਪੈਸਾ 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 ਕਰਕੇ ਹਰ ਹੀਲੇ ਨਾਲ ਉਹ ਪੈਸਾ ਇਕੱਠਾ ਕਰਦੇ ਨੇ।
ਹਾਂਜੀ।
ਇਸ ਤਰੀਕੇ ਨਾਲ ਪੈਸਾ ਇਕੱਠਾ ਕੀਤਾ ਹੋਇਆ, ਇੱਕ ਤਾਂ ਆਪਣੇ ਸਮਾਜ ਦੇ ਵਿੱਚ ਆਪਣੇ ਲੋਕਾਂ ਦੇ ਨਾਲ ਮਤਲਬ ਕਿ ਜਿਹੜੇ ਹੈਗੇ ਆਪਣੇ ਰਿਸ਼ਤੇ ਟੁੱਟ ਜਾਂਦੇ ਨੇ, ਕਿਉਂਕਿ ਸਿਰਫ ਪੈਸਾ ਕਮਾਉਣ ਦੇ ਚੱਕਰ 'ਚ ਅਸੀਂ ਸਾਰੇ ਰਿਸ਼ਤਿਆਂ ਨੂੰ ਭੁੱਲ ਜਾਂਦੇ ਹਾਂ।
ਹਾਂਜੀ। ਹਾਂਜੀ। ਹਾਂਜੀ।
ਉਦੋਂ ਬਾਅਦ ਸਾਡੀ ਸਿਹਤ ਜਿਹੜੀ ਖਰਾਬ ਹੁੰਦੀ ਹੈ ਉਹ ਅਲੱਗ, ਕਿਉਂਕਿ ਜਦੋਂ ਆਪਾਂ ਟਾਈਮ ਸਿਰ ਸੌਵਾਂਗੇ ਨਹੀਂ, ਟਾਈਮ ਸਿਰ ਉੱਠਾਂਗੇ ਨਹੀਂ, ਵਧੀਆ ਖਾਣਾ ਨਹੀਂ ਖਾਵਾਂਗੇ, ਟਾਈਮ ਸਿਰ ਖਾਣਾ ਨਹੀਂ ਖਾਵਾਂਗੇ।
ਹਾਂਜੀ। ਹਾਂਜੀ।
ਕਈ ਲੋਕ ਤਾਂ ਕੰਜੂਸੀਆਂ ਤੱਕ ਵੀ ਕਰ ਜਾਂਦੇ, ਆਪਦੇ ਖਾਣ ਪੀਣ ਦੀ ਵੀ ਕੰਜੂਸੀ ਕਰ ਦਿੰਦੇ ਆ। ਇਹ ਕਾਹਦਾ ਪੈਸਾ ਕਮਾਉਣ ਹੋਇਆ ਜਿਹੜਾ ਆਪਣੀ ਸਿਹਤ ਨੂੰ ਆਪਣੇ ਗਵਾ ਕੇ ਕਮਾਇਆ, ਤੇ ਕਾਹਦਾ ਪੈਸਾ?
ਗਵਾ ਕੇ ਕਮਾਇਆ, ਹਾਂਜੀ, ਹਾਂਜੀ, ਉਹ ਕਾਹਦਾ ਕਮਾਇਆ, ਸਹੀ ਗੱਲ ਆ।
ਹੂੰ।
ਇਹ ਤਾਂ ਉਹਦਾ ਤਾਂ ਫਿਰ ਕੋਈ ਵੀ ਫਾਇਦਾ ਹੀ ਨਹੀਂ ਹੈਗਾ ਉਸ ਪੈਸੇ ਦਾ, ਕਿਉਂਕਿ ਜੇ ਆਪਣੀ ਚੰਗੀ ਸਿਹਤ ਵਾਸਤੇ ਵੀ ਆਪਾਂ ਨੂੰ ਵਧੀਆ ਖਾਣਾ ਖਾਣਾ ਚਾਹੀਦਾ ਆ, ਹੈ ਨਾ?
ਹਾਂਜੀ। ਹੂੰ ਹੂੰ।
ਵੀ ਆਪਣਾ ਵਧੀਆ ਸੈ ਖਾਣਾ, ਸਿੰਪਲ ਖਾਣਾ ਖਾਓ। ਦਾਲ ਫੁਲਕੇ ਦੇ ਵਿੱਚ ਜਿੰਨੀ ਤਾਕਤ ਆ, ਉਹ ਹੋਰ ਕਿਸੇ ਚੀਜ਼ ਦੇ ਵਿੱਚ ਵੀ ਨਹੀਂ ਹੈਗੀ, ਹੈ ਨਾ?
ਸਹੀ ਗੱਲ ਹੈ।
ਅਤੇ ਸਵੇਰ ਨੂੰ ਸੈਰ ਕਰਨੀ ਚਾਹੀਦੀ ਆਪਣੀ ਸਿਹਤ ਨੂੰ ਵਧੀਆ ਬਣਾਉਣ ਲਈ। ਸਵੇਰੇ ਸਵੇਰੇ ਉੱਠ ਕੇ ਜਾਓ, ਘੁੰਮੋ ਫਿਰੋ, ਸੈਰ ਕਰੋ, ਵਧੀਆ ਖਾਣਾ ਖਾਓ, ਆਪਣੇ ਕਰੀਬੀ ਦੋਸਤਾਂ ਮਿੱਤਰਾਂ ਦੇ ਨਾਲ ਹੱਸੋ ਖੇਡੋ, ਗੱਲਬਾਤ ਕਰੋ।
ਹੂੰ। ਹੂੰ ਹੂੰ ਹੂੰ।
ਕਹਿੰਦੇ ਹੁੰਦੇ ਹੱਸਣਾ ਕੁੱਦਣਾ ਮਨ ਕਾ ਚਾਓ।
ਹੂੰ ਹੂੰ।
ਹੱਸਣ ਕੁੱਦਣ ਦੇ ਨਾਲ ਸਿਹਤ ਜਿਹੜੀ ਆ ਹੋਰ ਵੀ ਆਪਣੀ ਵਧੀਆ ਬਣਦੀ ਆ, ਆਪਾਂ ਨੂੰ ਟੈਨਸ਼ਨ ਫਰੀ ਹੁੰਦੇ ਆ, ਹੈ ਨਾ?
ਹੂੰ ਹੂੰ।
ਅਤੇ ਪੈਸਾ ਤਾਂ ਆਪਾਂ ਚਲੋ ਕਮਾਉਣਾ ਹੀ ਆ, ਜੇ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਆਪਾਂ ਹਰ ਇੱਕ ਚੀਜ਼ ਜ਼ਰੂਰੀ ਆ ਕਹਿ ਦਿੰਦੇ, ਪਰ ਹਰ ਇੱਕ ਚੀਜ਼ ਦੀ ਕੋਈ ਲਿਮਿਟ ਹੁੰਦੀ ਆ।
ਹੂੰ।
ਹਰ ਇੱਕ ਚੀਜ਼ ਨੂੰ ਲਿਮਟ ਦੇ ਵਿੱਚ ਰੱਖੋ। ਸਭ ਤੋਂ ਅੱਗੇ ਆਪਣੀ ਸਿਹਤ ਨੂੰ ਰੱਖੋ, ਪੈਸੇ ਨੂੰ ਦੂਸਰੇ ਨੰਬਰ 'ਤੇ ਰੱਖੋ।
ਹੂੰ, ਪੈਸਾ ਜ਼ਰੂਰੀ ਹੈ ਪਰ ਸਿਹਤ ਨਾਲੋਂ ਵੱਧ ਜ਼ਰੂਰੀ ਨਹੀਂ ਹੈਗਾ।
ਸਿਹਤ, ਹਾਂਜੀ, ਸਿਹਤ ਨਾਲੋਂ ਵੱਧ ਕੇ ਜ਼ਰੂਰੀ ਨਹੀਂ ਹੈਗਾ।
ਹਾਂਜੀ, ਦੇਖੋ ਸਿਹਤ ਹੈ ਜਿਹੜੀ, ਜਦੋਂ ਸਿਹਤ ਇੱਕ ਵਾਰੀ ਚਲੀ ਗਈ, ਸਿਹਤ ਨੇ ਮੁੜ ਕੇ ਨਹੀਂ ਆਉਣਾ।
ਹਾਂਜੀ।
ਆਪਣੇ ਕੋਲ ਲੱਖਾਂ ਕਰੋੜਾਂ ਰੁਪਈਆ ਆਪਣੇ ਬੈਂਕਾਂ ਦੇ ਵਿੱਚ ਪਿਆ, ਪਰ ਜਦੋਂ ਅਸੀਂ ਬਿਮਾਰ ਹੋ ਕੇ ਬੈੱਡ ਤੇ ਪਏ ਹੁੰਦੇ ਹਾਂ ਹਸਪੀਟਲ ਦੇ ਵਿੱਚ, ਤਾਂ ਉਦੋਂ ਸਾਨੂੰ ਲੱਗਦਾ ਵੀ ਕੋਈ ਵੀ ਡਾਕਟਰ ਜਾਂ ਕੁਛ ਵੀ ਸਾਨੂੰ ਸਿਰਫ ਇਹਦੇ ਵਿੱਚ ਸਾਨੂੰ ਕੋਈ ਰਾਹਤ ਦੇ ਦੇਵੇ, ਚਾਹੇ ਸਾਡਾ ਸਾਰਾ ਪੈਸਾ ਲੈ ਜਾਵੇ।
ਹਾਂਜੀ। ਹਾਂਜੀ। ਹਾਂ। ਹਾਂਜੀ।
ਫਿਰ ਉਹ ਪੈਸਾ ਜੋੜੇ ਦਾ ਕਾਹਦਾ ਫਾਇਦਾ ਜਿਹੜਾ ਅਸੀਂ ਪੈਸਾ ਪਹਿਲਾਂ ਪੈਸਾ ਜੋੜਨ ਦੇ ਸਿਹਤ ਖਰਾਬ ਕੀਤੀ, ਫਿਰ ਸਿਹਤ ਠੀਕ ਕਰਨ ਲਈ ਉਹ ਪੈਸਾ ਲਾ ਦਿੱਤਾ, ਤੇ ਆਪਣੇ ਜਿਹੜੇ ਰਿਸ਼ਤਿਆਂ ਨਾਲ ਟੁੱਟੇ ਹੋਏ ਤੋਂ ਅਲੱਗ।
ਲੈ ਲਵੇ। ਹਾਂਜੀ। ਹੂੰ। ਪੈਸਾ ਲਾਤਾ। ਹਾਂਜੀ, ਹਾਂਜੀ। ਬਾਕੀ ਜਿੱਦਾਂ ਜੇ ਆਪਣੀ ਸਿਹਤ ਵਧੀਆ ਆ, ਆਪਾਂ ਆਪਣਾ ਮਨ ਵੀ ਵਧੀਆ ਆ, ਤੰਦਰੁਸਤ ਸਿਹਤ ਦੇ ਵਿੱਚ ਤੰਦਰੁਸਤ ਮਨ ਦਾ ਹੀ ਵਾਸ ਹੁੰਦਾ ਆ।
ਹੂੰ ਹੂੰ। ਹੂੰ ਹੂੰ। ਹੂੰ ਹੂੰ।
ਜੇ ਆਪਣਾ ਮਨ ਤੰਦਰੁਸਤ ਆ ਤਾਂ ਆਪਾਂ ਹਮੇਸ਼ਾ ਖੁਸ਼ ਰਹਿੰਦੇ ਹਾਂ।
ਖੁਸ਼ ਰਹਿੰਦੇ ਹਾਂ।
ਜੇ ਆਪਾਂ ਖੁਸ਼ ਰਵਾਂਗੇ ਤੇ ਆਪਣੀ ਸਿਹਤ ਆਟੋਮੈਟਿਕਲੀ ਵਧੀਆ ਰਹਿਣੀ ਆ, ਫਿਰ ਆਪਣੇ ਨੇੜੇ ਕੋਈ ਦੁੱਖ ਤਕਲੀਫ ਆਉਣਾ ਹੀ ਨਹੀਂ ਹੈਗਾ।
ਹੂੰ ਹੂੰ। ਸਹੀ ਗੱਲ ਹੈ। ਹੂੰ ਹੂੰ।
ਪਰ ਅੱਜ ਕੱਲ੍ਹ ਦੀ ਜ਼ਿੰਦਗੀ ਜਿਹੜੀ ਆ, ਅੱਜ ਕੱਲ੍ਹ ਹਰ ਇੱਕ ਨੇ ਆਪਣੀ ਜ਼ਿੰਦਗੀ ਦੇ ਵਿੱਚ ਜਿੱਦਾਂ ਵੀ ਪੈਸੇ ਨੂੰ ਹੀ ਅਹਿਮੀਅਤ ਜ਼ਿਆਦਾ ਦਿੱਤੀ ਆ।
ਹੂੰ ਹੂੰ
ਹੁਣ ਆਹ ਵਿਦੇਸ਼ਾਂ ਵਿੱਚ ਵੀ ਲਾ ਲਓ, ਬੱਚੇ ਇੰਨਾ ਮਤਲਬ ਕਿ ਟੁੱਟ ਟੁੱਟ ਕੇ ਕੰਮ ਕਰਦੇ ਆ ਵੀ ਰਾਤ ਦੀਆਂ ਸ਼ਿਫਟਾਂ ਲਾ ਲਾ, ਦਿਨ ਦੀਆਂ ਸ਼ਿਫਟਾਂ ਲਾ ਲਾ, ਇੰਨਾ ਉਹ ਟੁੱਟ ਟੁੱਟ ਕੇ ਕੰਮ ਕਰਦੇ ਆ, ਬਚਦਾ ਉਹਨਾਂ ਨੂੰ ਫੇਰ ਵੀ ਕੁਛ ਨਹੀਂ, ਉਲਟਾ ਉਹਨਾਂ ਦੀਆਂ ਸਿਹਤਾਂ ਖਰਾਬ ਹੁੰਦੀਆਂ ਆ।
ਹੂੰ ਹੂੰ। ਹਾਂਜੀ,
ਕਈ ਬੱਚੇ ਤਾਂ ਦੇਖੇ ਇੱਥੇ ਵੀ ਡਿਪਰੈਸ਼ਨ ਦੇ ਵਿੱਚ ਵੀ ਚਲ ਜਾਂਦੇ ਆ, ਤੇ ਜਦੋਂ ਉਹ ਡਿਪਰੈਸ਼ਨ 'ਚ ਚਲ ਜਾਂਦੇ ਤਾਂ ਬੱਚੇ ਨੇ ਕੰਮ ਕੀ ਕਰਨਾ?
ਸਹੀ ਗੱਲ ਆ। ਹੂੰ
ਇਸ ਕਰਕੇ ਵੀ ਸਿਆਣੇ ਵੀ ਕਹਿੰਦੇ ਵੀ ਸਿਹਤ ਜ਼ਰੂਰੀ ਆ ਪਹਿਲਾਂ, ਪੈਸੇ ਨੂੰ ਆਪਾਂ ਦੂਸਰੇ ਨੰਬਰ 'ਤੇ ਹਮੇਸ਼ਾ ਰੱਖਾਂਗੇ ਵੀ, ਕਿਉਂਕਿ ਆਪਾਂ ਪੈਸੇ ਦੇ ਨਾਲ ਸਿਹਤ ਨਹੀਂ ਖਰੀਦ ਸਕਦੇ।
ਹੂੰ ਹੂੰ ਹੂੰ। ਹਾਂਜੀ ਹਾਂਜੀ, ਬਿਲਕੁਲ।
ਸਿਹਤ ਨਹੀਂ ਆਪਾਂ ਖਰੀਦ ਸਕਦੇ ਪੈਸੇ ਦੇ ਨਾਲ।
ਨਹੀਂ ਜੀ,
ਜੇ ਪੈਸਾ ਆ ਤਾਂ ਆਪਾਂ ਦੁਨੀਆ ਦੀ ਹਰ ਇੱਕ ਸੁੱਖ ਸਹੂਲਤ ਖਰੀਦ ਸਕਦੇ ਹਾਂ, ਸਿਹਤ ਨਹੀਂ ਖਰੀਦ ਸਕਦੇ।
ਖਰੀਦ ਸਕਦੇ, ਹਾਂਜੀ। ਹਾਂਜੀ, ਬਿਲਕੁਲ।
ਸਿਹਤ ਦਾ ਆਪਾਂ ਨੂੰ ਆਪਣੀ ਦਾ ਆਪ ਹੀ ਧਿਆਨ ਰੱਖਣਾ ਪੈਣਾ ਆ।
ਹੂੰ ਹੂੰ
ਜੇ ਆਪਾਂ ਆਪ ਧਿਆਨ ਰੱਖਾਂਗੇ, ਆਪਾਂ ਆਪ ਹੀ ਤੰਦਰੁਸਤ ਰਵਾਂਗੇ।
ਹੂੰ ਹੂੰ
ਜੇ ਆਪਾਂ ਤੰਦਰੁਸਤ ਆ, ਆਪਣਾ ਆਪਣਾ ਜੀਵਨ ਸਾਥੀ ਖੁਸ਼ ਆ, ਆਪਣੇ ਬੱਚੇ ਖੁਸ਼ ਆ, ਆਪਣੀ ਫੈਮਿਲੀ ਹੈਪੀ ਆ ਸਾਰੀ, ਹੈ ਨਾ, ਫਿਰ ਸਾਰੇ ਖੁਸ਼ ਰਹਿੰਦੇ ਆ।
ਹੂੰ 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 ਹੂੰ
ਜੇ ਕਿਉਂਕਿ ਚੰਗੀ ਸਿਹਤ ਦੇ ਨਾਲ, ਤੰਦਰੁਸਤ ਬੰਦੇ ਦੇ ਨਾਲ ਸਾਰੇ ਹੱਸਦੇ ਖੇਡਦੇ ਆ।
ਹੂੰ ਹੂੰ
ਪਰ ਜੇ ਕੋਈ ਢਿੱਲ ਮੱਠ ਆ ਜਾਂਦੀ ਹੈ ਮੰਨ ਲਓ, ਉਹਦੇ ਨਾਲ ਭੈਣ ਜੀ ਕੋਈ ਰੋਂਦਾ ਨਹੀਂ ਆਪਾਂ ਦੇਖਿਆ।
ਹੂੰ ਹੂੰ। ਸਹੀ ਗੱਲ ਹੈ।
ਕਿਸੇ ਰੋਂਦੇ ਨਾਲ ਰੋਂਦਾ ਦੇਖਿਆ? ਕਦੀ ਨਹੀਂ ਆਪਾਂ ਦੇਖਿਆ।
ਨਹੀਂ, ਬਿਲਕੁਲ। ਹੂੰ, ਬਲਕਿ ਲੋਕ ਦੂਰ ਹਟ ਜਾਂਦੇ ਨੇ।
ਵੀ ਦੂਰ ਹਟ ਜਾਂਦੇ ਆ। ਤਾਂ ਹੀ ਆਪਾਂ ਨੂੰ ਆਪਣੀ ਸਿਹਤ ਦਾ ਖਿਆਲ ਜ਼ਿਆਦਾ ਰੱਖਣਾ ਚਾਹੀਦਾ।
ਹੂੰ
ਪੈਸਾ ਵੀ ਪੈਸਾ ਵੀ ਜ਼ਰੂਰੀ ਆ, ਪਰ ਉਹ ਉਹਦੀ ਲਿਮਟ ਜ਼ਰੂਰ ਰੱਖੋ।
ਹੂੰ ਹੂੰ। ਸਹੀ ਗੱਲ ਹੈ। ਪਿਛਲੇ ਸਮਿਆਂ ਦੇ ਵਿੱਚ ਪਹਿਲਾਂ ਤਾਂ ਲੋਕ ਕੰਮ ਕਰਦੇ ਸੀ, ਸਿਹਤ ਅਲੱਗ ਬਣਦੀ ਸੀ, ਕਸਰਤ ਉਹਨਾਂ ਦੀ ਖੇਤਾਂ ਵਿੱਚ ਹੀ ਹੋ ਜਾਂਦੀ ਸੀ।
ਹਾਂਜੀ। ਹਾਂਜੀ ਹਾਂਜੀ।
ਗੁੱਡਦੇ ਸੀ, ਵੱਢਦੇ ਸੀ ਫਸਲ ਨੂੰ, ਤੇ ਉਦੋਂ ਬਾਅਦ ਵਾਹੁੰਦੇ ਸੀ ਤੇ ਇੰਨਾ ਜ਼ਿਆਦਾ ਕੰਮ ਕਰਦੇ ਸੀ।
ਹਾਂਜੀ।
ਉਦੋਂ ਬਾਅਦ ਫੇਰ ਵੀ ਜਦੋਂ ਥੋੜ੍ਹਾ ਬਹੁਤਾ ਵੀ ਵਿਹਲ ਆ ਜਾਂਦਾ ਸੀ ਤਾਂ ਜਾ ਕੇ ਬਾਹਰ ਕੁਸ਼ਤੀਆਂ ਕਰਦੇ ਸੀਗੇ, ਮੁੰਡੇ ਖੇਡਦੇ ਸੀ ਕਿ ਕਿੱਡੀ ਕਿੱਡੀ ਦੂਰ ਤੱਕ ਜਾ ਕੇ ਉਹ ਭੱਜ ਕੇ ਆਉਂਦੇ ਸੀ ਜਾਂ ਹੋਰ ਇਸ ਤਰ੍ਹਾਂ ਕਰਕੇ।
ਹਾਂਜੀ। ਹਾਂਜੀ।
ਉਦੋਂ ਆਟੋਮੈਟਿਕਲੀ ਹੀ ਸਿਹਤਾਂ ਇੰਨੀਆਂ ਵਧੀਆ ਸੀ, ਕੋਈ ਬਿਮਾਰ ਬਹੁਤ ਘੱਟ ਹੁੰਦਾ ਸੀ।
ਹੁੰਦੇ ਸੀ, ਹਾਂਜੀ।
ਪਿਛਲੇ ਸਮੇਂ 'ਚ ਜਦੋਂ ਕੋਈ ਬਿਮਾਰ ਹੋ ਜਾਂਦਾ ਸੀ, ਸਾਰੇ ਪਿੰਡ ਨੂੰ ਪਤਾ ਲੱਗ ਜਾਂਦਾ ਸੀ ਫਲਾਣਿਆਂ ਤਾਂ ਬਿਮਾਰ ਹੈ। ਉਹ ਬਿਮਾਰੀ ਕੁਦਰਤੀ ਹੁੰਦੀ ਸੀ, ਨਾ ਕਿ ਸਾਡੀ ਖਰੀਦੀ ਹੋਈ ਬਿਮਾਰੀ ਹੁੰਦੀ ਸੀਗੀ।
ਹਾਂਜੀ। ਹਾਂਜੀ।
ਹੁਣ ਤਾਂ ਅਸੀਂ ਨਾ ਵੀ ਕੁਛ ਹੋਵੇ, ਟੈਨਸ਼ਨਾਂ ਹੀ ਇੰਨੀਆਂ ਦਿੰਦੇ ਹਾਂ ਆਪਣੇ ਦਿਮਾਗ ਨੂੰ, ਜਿਹਦੇ ਨਾਲ ਹਾਰਟ ਅਟੈਕ ਧੜਾ ਧੜ ਹੁੰਦੇ ਆ, ਬ੍ਰੇਨ ਨੂੰ ਕਿੰਨਾ ਜ਼ਿਆਦਾ ਨੁਕਸਾਨ ਹੁੰਦਾ ਤੇ ਦਿਮਾਗੀ ਦੌਰੇ ਪੈਂਦੇ ਨੇ।
ਹਾਂਜੀ। ਹਾਂਜੀ। ਹਾਂਜੀ।
ਤੇ ਇਸ ਤੋਂ ਇਲਾਵਾ ਜਿਹੜਾ ਬੰਦਾ, ਅਸੀਂ ਕਈ ਵਾਰੀ ਤਾਂ ਇੰਨੇ ਜ਼ਿਆਦਾ ਢੇਰੀ ਢਾਹ ਲੈਂਦੇ ਹਾਂ ਵੀ ਸਾਡੇ ਕੋਲ ਆਹ ਚੀਜ਼ ਹੈ ਨਹੀਂ, ਸਾਡੇ ਕੋਲ ਆਹ ਚੀਜ਼ ਹੈ ਨਹੀਂ, ਤਾਂ ਡਿਪਰੈਸ਼ਨ 'ਚ ਚਲੇ ਜਾਂਦੇ ਹਾਂ।
ਹਾਂਜੀ। ਹੂੰ।
ਡਿਪਰੈਸ਼ਨ ਇੱਕ ਐਸੀ ਬਿਮਾਰੀ ਹੈ ਜਿਹਦੇ ਵਿੱਚ ਇਨਸਾਨ ਦਿਸਦਾ ਨਹੀਂ ਹੈਗਾ, ਪਰ ਇੰਨੀ ਤਕਲੀਫ ਹੁੰਦੀ ਹੈ ਉਹਨੂੰ ਵੀ ਜਿਹੜੀ ਰਹੇ ਰੱਬ ਦਾ ਨਾਂ।
ਹਾਂਜੀ। ਉਹ ਖੋਖਲਾ ਕਰ ਦਿੰਦੀ ਬੰਦੇ ਨੂੰ ਵਿੱਚੋਂ ਵਿੱਚ ਹੀ ਖੋਖਲਾ।
ਹਮ। ਸੋ ਇਹ ਬਿਹਤਰ ਇਹੀ ਆ ਵੀ ਇਸ ਪੈਸੇ ਦਾ ਜਾਂ ਕਿਸੇ ਚੀਜ਼ ਦਾ ਲਾਲਚ ਛੱਡ ਕੇ ਤਾਂ ਅਸੀਂ ਆਪਣੀ ਸਿਹਤ ਵੱਲ ਧਿਆਨ ਦੇਈਏ।
ਹਾਂਜੀ।
ਚੰਗੀ ਸਿਹਤ ਹੋਊਗੀ ਤਾਂ ਅਸੀਂ ਪੈਸਾ ਵੀ ਕਮਾਵਾਂਗੇ।
ਹਾਂਜੀ।
ਪੈਸਾ ਇੰਨੇ ਕੁ ਜੋਗੇ ਤਾਂ ਅਸੀਂ ਪੈਸੇ ਜੋਗੇ ਹੈਗੇ ਆ ਵੀ ਸਾਡੀ ਸਾਰੀਆਂ ਚੀਜ਼ਾਂ ਮਤਲਬ ਕਿ ਜਿਹੜੇ ਸਾਦਾ ਲੋੜਾਂ ਨੇ ਉਹ ਪੂਰੀਆਂ ਹੋ ਜਾਣ।
ਹਾਂਜੀ।
ਤੇ ਉਹ ਲੋੜਾਂ ਤਕਰੀਬਨ ਆਪਣੇ ਨੱਬੇ ਪਰਸੈਂਟ ਲੋਕਾਂ ਦੀ ਆਸਾਨੀ ਨਾਲ ਹੋ ਹੀ ਜਾਂਦੀਆਂ ਨੇ।
ਹਾਂਜੀ। ਪਹਿਲਾਂ ਜਿੱਦਾਂ ਪਹਿਲੇ ਸਮਿਆਂ ਦੀ ਆਪਾਂ ਗੱਲ ਕਰਦੇ ਹਾਂ, ਉਹਨਾਂ ਸਮਿਆਂ ਦੇ ਵਿੱਚ ਖੁਰਾਕਾਂ ਵੀ ਬਹੁਤ ਵਧੀਆ ਸੀ, ਖੁਰਾਕਾਂ ਹੈ ਵੀ ਔਰਗੈਨਿਕ ਸੀਗੀਆਂ, ਵੀ ਉਹ ਐਨ ਪਿਓਰ ਖਾਣਾ ਖਾਂਦੇ ਸੀ।
ਹੂੰ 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 ਹਾਂਜੀ।
ਅਤੇ ਉਹਨਾਂ ਦੀ ਸਿਹਤ, ਉਹ ਜੇ ਉਹ ਪਿਓਰ ਖਾਣਾ ਖਾਂਦੇ ਸੀ, ਉਹ ਉਹ ਡਟ ਕੇ ਕੰਮ ਵੀ ਕਰਦੇ ਸੀ ਅਤੇ ਉਹਨਾਂ ਦੀ ਸਿਹਤ ਜਿਹੜੀ ਆ ਆਪੇ ਹੀ ਸਹੀ ਰਹਿੰਦੀ ਸੀਗੀ।
ਹੂੰ ਕਰਦੇ ਸੀ, ਹਾਂਜੀ। ਹੂੰ ਹੂੰ
ਅਤੇ ਹੁਣ ਅਸੀਂ ਪੈਸੇ ਦੀ ਦੌੜ ਦੇ ਪਿੱਛੇ ਨਾ ਤਾਂ ਸਾਨੂੰ ਖਾਣ ਦਾ ਕੋਈ ਸੋਝੀ ਆ ਅਤੇ ਨਾ ਸਾਨੂੰ ਸੌਣ ਦੀ ਸੋਝੀ ਆ।
ਹੂੰ ਹੂੰ
ਨਾ ਅਸੀਂ ਸਮੇਂ ਸਿਰ ਸੌਂਦੇ ਹਾਂ, ਨਾ ਸਮੇਂ ਸਿਰ ਖਾਂਦੇ ਹਾਂ।
ਸਹੀ ਗੱਲ ਹੈ।
ਰਾਤ ਨੂੰ ਜੇ ਸਾਨੂੰ ਜਦੋਂ ਵੀ ਟਾਈਮ ਮਿਲਦਾ ਕੰਮਾਂ ਤੋਂ ਆ ਕੇ, ਅਤੇ ਬੱਚੇ ਬੱਚੇ ਵੀ ਸਿਆਣੇ ਵੀ ਸਭ ਜਿੱਦਾਂ ਯੰਗ ਜਨਰੇਸ਼ਨ ਆ ਜਿਹੜੀ, ਉਹ ਸਾਰੀ ਫਿਰ ਮੋਬਾਈਲਾਂ 'ਤੇ ਲੱਗ ਜਾਂਦੀ ਆ।
ਹੂੰ
ਉਹਦੇ ਨਾਲ ਮੋਬਾਈਲਾਂ 'ਤੇ ਲੱਗਣ ਦੇ ਨਾਲ ਉਹਨਾਂ ਦੇ ਜਿਹੜੀ ਨੀਂਦ ਆ ਉਹ ਪ੍ਰੋਪਰ ਪੂਰੀ ਨਹੀਂ ਹੁੰਦੀ।
ਹੂੰ
ਉਹ ਪੈਸਾ ਕਮਾਉਣ ਦੀ ਹੋੜ ਦੇ ਵਿੱਚ ਵੀ ਹਾਏ ਅਸੀਂ ਹੁਣ ਸਵੇਰ ਨੂੰ ਇੰਨੇ ਵਜੇ ਉੱਠਣਾ ਆ, ਹੁਣ ਅਸੀਂ, ਉਹਨਾਂ ਨੂੰ ਇਹ ਨਹੀਂ ਹੁੰਦਾ ਵੀ ਅਸੀਂ ਸੌਂ ਜਾਈਏ।
ਹੂੰ ਹੂੰ ਹੂੰ
ਸਗੋਂ ਪੇਰੈਂਟਸ ਕਹਿੰਦੇ ਆ ਵੀ ਬੱਚਿਓ ਤੁਸੀਂ ਆਰਾਮ ਕਰ ਲਓ, ਤੁਸੀਂ ਹੁਣ ਸੌਂ ਜਾਓ, ਤੁਸੀਂ ਸਵੇਰ ਨੂੰ ਫੇਰ ਸਵਖਤੇ ਕੰਮਾਂ 'ਤੇ ਜਾਣਾ ਆ।
ਹੂੰ ਹੂੰ
ਉਹਨਾਂ ਨੂੰ ਪਤਾ ਆ ਵੀ ਸਾਡੀ ਸਿਹਤ ਖਰਾਬ ਹੁੰਦੀ ਆ, ਪਰ ਫਿਰ ਵੀ ਬੱਚੇ ਜਿੱਦਾਂ ਫੋਨਾਂ 'ਤੇ ਟਾਈਮ ਸਪੈਂਡ ਕਰਨਾ ਜ਼ਿਆਦਾ ਬਿਹਤਰ ਸਮਝਦੇ ਆ।
ਹੂੰ
ਆਪਾਂ ਆਪਾਂ ਉਹਨਾਂ ਨੂੰ ਇਹ ਗਾਈਡ ਕਰਦੇ ਹੁੰਦੇ ਆ ਵੀ ਤੁਸੀਂ ਹੁਣ ਕੰਮਾਂ ਤੋਂ ਥੱਕੇ ਹਾਰੇ ਆਏ ਆ, ਤੁਹਾਡੀ ਸਿਹਤ ਨੂੰ ਮਤਲਬ ਕਿ ਆਰਾਮ ਦੀ ਜ਼ਰੂਰਤ ਆ ਅਤੇ ਤੁਸੀਂ ਆਰਾਮ ਕਰੋ, ਰੈਸਟ ਕਰੋ, ਸਵੇਰ ਨੂੰ ਤੁਸੀਂ ਫੇਰ ਕੰਮਾਂ 'ਤੇ ਜਾਣਾ ਆ, ਹੈ ਨਾ।
ਹੂੰ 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 ਹੂੰ
ਪੈਸਾ ਉਹ ਬਣਾਉਂਦੇ ਬਹੁਤ ਔਖਾ ਹੋ ਕੇ ਆ, ਬਹੁਤ ਔਖਾ ਪੈਸਾ ਬਣਦਾ ਹੈ, ਇਹ ਵੀ ਪਤਾ ਹੈ, ਪਰ ਇਹ ਸਾਂਭਣਾ ਵੀ ਭੈਣ ਜੀ ਕਿਸੇ ਕਿਸੇ ਨੂੰ ਆਉਂਦਾ ਆ।
ਹੂੰ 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 ਕਿਸੇ ਨੂੰ, ਹਾਂਜੀ।
ਜੇ ਪੈਸਾ ਬਣਦਾ ਔਖਾ ਹੈ, ਉਹਨੂੰ ਸੰਭਾਲਣਾ ਵੀ ਕਿਸੇ ਕਿਸੇ ਨੂੰ ਹੀ ਆਉਂਦਾ ਆ।
ਹੂੰ ਹੂੰ
ਹਰ ਕੋਈ ਸੰਭਾਲ ਵੀ ਨਹੀਂ ਸਕਦਾ।
ਹਾਂਜੀ ਹਾਂਜੀ ਬਿਲਕੁਲ। ਇੱਥੇ ਮੈਂ ਇੱਕ ਫੈਮਿਲੀ ਦੇਖੀ ਹੈ, ਉਹਨਾਂ ਨੂੰ ਆਇਆਂ ਨੂੰ ਤਕਰੀਬਨ ਚਾਲੀ ਕੁ ਸਾਲ ਹੋ ਗਏ ਹੋਣਗੇ ਕੈਨੇਡਾ ਦੇ ਵਿੱਚ।
ਹਾਂਜੀ। ਹਾਂਜੀ।
ਉਦੋਂ ਉਹਨਾਂ ਦੇ ਬੱਚੇ ਛੋਟੇ ਛੋਟੇ ਸੀਗੇ ਜਦੋਂ ਉਹ ਆਏ ਨੇ।
ਹਾਂਜੀ। ਹਾਂਜੀ।
ਆ ਕੇ ਉਹਨਾਂ ਨੇ ਇੱਥੇ ਇੰਨਾ ਕੰਮ ਕੀਤਾ, ਦੋ ਦੋ ਤਾਂ ਸ਼ਿਫਟਾਂ ਲੋਕ ਕਰਦੇ ਤੇ ਕਹਿੰਦੇ ਅਸੀਂ ਤਿੰਨ ਤਿੰਨ ਤੱਕ ਵੀ ਕੀਤੀਆਂ ਨੇ। ਜਿੱਥੇ ਕੰਮ ਮਿਲ ਗਿਆ ਉੱਥੇ ਕੰਮ ਕਰ, ਜਿੱਥੇ ਕੰਮ ਮਿਲ ਗਿਆ ਉੱਥੇ ਕੰਮ ਕਰ। ਜਿਹੜੇ ਬੱਚੇ ਸੀਗੇ ਕਦੇ ਕਿਸੇ ਕੋਲ ਛੱਡ, ਕਦੇ ਕਿਸੇ ਕੋਲ ਛੱਡ।
ਹਾਂਜੀ। ਹਾਂਜੀ।
ਬੱਚਿਆਂ ਨੇ ਤਾਂ ਆਪਣੇ ਮਾਂ ਪਿਓ ਨੂੰ ਸਮਝ ਲਾ ਸ਼ਨੀਵਾਰ ਐਤਵਾਰ ਤੱਕ ਵੀ ਨਹੀਂ ਸੀ ਦੇਖਿਆ।
ਹੂੰ।
ਤੇ ਉਹ ਬੱਚੇ ਉਸੇ ਤਰ੍ਹਾਂ ਹੀ ਵੱਡੇ ਹੋ ਗਏ।
ਹਾਂਜੀ।
ਜਦੋਂ ਵੱਡੇ ਹੋ ਗਏ, ਪੈਸਾ ਤਾਂ ਹੋ ਗਿਆ ਬਹੁਤ ਤੇ ਉਹਨਾਂ ਕੋਲ ਹਰ ਇੱਕ ਚੀਜ਼ ਹੋ ਗਈ, ਪਰ ਬੱਚਿਆਂ ਨੂੰ ਹੁਣ ਇਹ ਆ ਵੀ ਉਹ ਆਪਣੇ ਮਾਂ ਪਿਓ ਨੂੰ ਬਿਲਕੁਲ ਨਾ ਸਤਿਕਾਰ ਦਿੰਦੇ ਆ ਤੇ ਨਾ ਉਹ ਪੈਸੇ ਦੀ ਉਹਨਾਂ ਕੋਲ ਕਦਰ ਆ।
ਹਾਂਜੀ। ਹਾਂਜੀ। ਹੂੰ।
ਉਹ ਕਹਿੰਦੇ ਜੋ ਸਮਾਂ ਸਾਨੂੰ ਦੇਣਾ ਸੀ ਉਹ ਤੁਸੀਂ ਪੈਸਾ ਕਮਾਉਣ ਚ ਲਾ ਦਿੱਤਾ, ਹੁਣ ਸਾਡੇ ਕੋਲੋਂ ਕੋਈ ਉਮੀਦ ਨਾ ਰੱਖਿਓ।
ਹੂੰ। ਹਾਂਜੀ। ਹੂੰ।
ਜ਼ਿੰਦਗੀ ਭਰ ਆਪਣੀਆਂ ਸਿਹਤਾਂ ਵੀ ਖਰਾਬ ਕੀਤੀਆਂ, ਆਪਣੇ ਪਰਿਵਾਰ ਨੂੰ ਵੀ ਅਲੱਗ ਹੋ ਗਏ।
ਹੂੰ। ਹੂੰ।
ਇਸੇ ਕਰਕੇ ਵੀ ਜੇ ਪੈਸਾ ਥੋੜਾ ਕਮਾ ਲੈਂਦੇ, ਆਪਣੇ ਬੱਚਿਆਂ ਨੂੰ ਟਾਈਮ ਦਿੰਦੇ, ਘੱਟ ਤੋਂ ਘੱਟ ਬੱਚੇ ਤਾਂ ਆਪਦੇ ਰਹਿੰਦੇ, ਬੱਚੇ ਸਾਡੀ ਦੌਲਤ ਨੇ।
ਹਾਂਜੀ।
ਇਦੋਂ ਵੱਡੀ ਦੌਲਤ ਆਪਾਂ ਕੀ ਕਮਾਉਣ ਜਾਂਦੇ ਹਾਂ? ਜਦੋਂ ਆਪਾਂ ਘਰੇ ਬੱਚਿਆਂ ਨੂੰ ਤਾਂ ਪਰੇ ਕਰਤਾ ਤੇ ਉਹ ਦੌਲਤਾਂ ਕਮਾਉਣ ਜਾਂਦੇ, ਉਹ ਦੌਲਤਾਂ ਆਉਣਗੀਆਂ ਕਿਸ ਕੰਮ? ਤੇ ਉਹਨਾਂ ਦੇ ਸਿਹਤਾਂ ਵੀ ਇੰਨੀਆਂ ਨੇ ਖਰਾਬ ਹੋ ਗਈਆਂ ਵੀ ਭਾਰ ਚੱਕਿਆ, ਕਦੇ ਕੁਛ ਕਦੇ ਕੁਛ। ਇੱਥੇ ਕਿਹੜਾ ਕੋਈ ਸੌਖਾ ਤਾਂ ਕੋਈ ਪੈਸੇ ਦਿੰਦਾ ਨਹੀਂ ਹੈਗਾ।
ਦਿੰਦਾ ਨਹੀਂ। ਹਾਂਜੀ।
ਕੰਮ ਕੰਮ ਤੇ ਪੂਰਾ ਜ਼ੋਰ ਲਾਉਣਾ ਪੈਂਦਾ। ਪੈਸਾ ਤਾਂ ਕਮਾ ਲਿਆ ਬਹੁਤ, ਪਰ ਹਰ ਇੱਕ ਚੀਜ਼ ਤੋਂ ਉਹ ਅਲੱਗ ਹੋ ਗਏ। ਜਿਹੜੀ ਚੀਜ਼ ਦੇ ਲਈ ਉਹਨਾਂ ਨੇ ਪੈਸਾ ਕਮਾਇਆ ਸੀ ਉਹ ਉਹਨਾਂ ਨੂੰ ਮਿਲਿਆ ਨਹੀਂ ਹੈਗਾ।
ਹਾਂਜੀ, ਇਦਾਂ ਹੀ ਆ ਬਸ। ਆਪਾਂ ਦੁਨੀਆ ਦੇ ਵਿੱਚ ਜਿੱਦਾਂ ਦੌੜ ਲੱਗੀ ਆ, ਮੇਨ ਆਪਾਂ ਨੂੰ ਕੁੱਲੀ ਗੁੱਲੀ ਤੇ ਜੁੱਲੀ ਦੀ ਜ਼ਰੂਰਤ ਸੀਗੀ, ਉਹ ਆਪਾਂ ਜਿੱਦਾਂ ਥੋੜਾ ਕਰਕੇ ਵੀ ਆਪਣਾ ਟਾਈਮ ਪਾਸ ਕਰ ਸਕਦੇ ਪਹਿਲੇ ਸਮਿਆਂ ਦੇ ਵਿੱਚ ਜਿੱਦਾਂ ਸੀਗਾ, ਉਹਨਾਂ ਦੇ ਬਜ਼ੁਰਗਾਂ ਦੀਆਂ ਕਹਿ ਲਓ ਆਪਣਿਆਂ ਦੀਆਂ ਜਿਹੜੀਆਂ ਜ਼ਰੂਰਤਾਂ ਸੀਗੀਆਂ ਉਹ ਬਹੁਤ ਘੱਟ ਸੀਗੀਆਂ।
ਹੂੰ ਹੂੰ ਪੈਸੇ ਦੀ। ਹੋ ਹੀ ਜਾਂਦਾ ਉਹਨਾਂ ਕੁ ਤਾਂ
ਉਹਨਾਂ ਨੇ ਜਿੰਨੀਆਂ ਅੱਜ ਕੱਲ ਬੱਚਿਆਂ ਨੇ ਜ਼ਰੂਰਤਾਂ ਵਧਾ ਲਈਆਂ ਆ, ਉਹਨਾਂ ਨੇ ਆਪਣੀਆਂ ਜ਼ਰੂਰਤਾਂ ਇੰਨੀਆਂ ਨਹੀਂ ਸੀ ਵਧਾਈਆਂ। ਉਹਨਾਂ ਦਾ ਸਿਰਫ ਮਤਲਬ ਸੀ ਮਿਹਨਤ ਕਰਨੀ ਆ ਤੇ ਆਪਣਾ ਬਸ ਖਾਣ ਪੀਣ ਜੋਗਾ ਕਰਨਾ ਆ, ਉਸ ਤੋਂ ਬਾਅਦ ਅਸੀਂ ਕੁਛ ਨਹੀਂ ਕਰਨਾ ਹੈਗਾ। ਤੇ ਹੁਣ ਜਿੱਦਾਂ ਦੌੜ ਲੱਗੀ ਹੋਈ ਆ ਪੈਸੇ ਪਿੱਛੇ, ਹਰ ਇੱਕ ਦੀ ਦੌੜ ਲੱਗੀ ਪੈਸੇ ਪਿੱਛੇ, ਵੀ ਸਾਰੇ ਕਹਿੰਦੇ ਮੈਂ ਕਹਿ ਦਿੰਦਾ ਮੇਰੇ ਤੋਂ ਵੱਧ ਹੋਵੇ, ਉਹ ਕਹਿੰਦਾ ਮੇਰੇ ਤੋਂ ਵੱਧ ਹੋਵੇ, ਇਹਦੇ ਇਹ ਮੇਰੇ ਤੋਂ ਥੱਲੇ ਰਵੇ, ਮੈਂ ਇਹਦੇ ਤੋਂ ਤਾਂ ਚੱਲ ਜਾਵਾਂ, ਹਨਾ। ਪਰ ਆਪਾਂ ਤਾਂ ਇਹੀ ਕਹਾਂਗੇ ਵੀ ਦੋਸਤੋ ਪੈਸਾ ਵੀ ਜ਼ਰੂਰੀ ਆ ਤੇ ਸਿਹਤ ਵੀ ਜ਼ਰੂਰੀ ਆ, ਪਰ ਜਿਹੜੀ ਸਿਹਤ ਆ ਉਹ ਪੈਸੇ ਦੇ ਅੱਗੇ ਕੁਛ ਵੀ ਮਾਇਨੇ ਨਹੀਂ ਰੱਖਦੀ, ਕਿਉਂਕਿ ਪੈਸਾ ਆਪਾਂ ਜੇ ਤੰਦਰੁਸਤ ਰਵਾਂਗੇ ਤਾਂ ਕਮਾ ਵੀ ਸਕਦੇ ਹਾਂ, ਤੇ ਜੇ ਸਾਡੀ ਸਿਹਤ ਖਰਾਬ ਹੋ ਗਈ ਤਾਂ ਫਿਰ ਆਪਾਂ ਪੈਸਾ ਕਿਸੇ ਵੀ ਢੰਗ ਤਰੀਕੇ ਨਾਲ ਨਹੀਂ ਕਮਾ ਸਕਦੇ, ਤਾਂ ਹਨਾ।
ਹੂੰ ਹੂੰ ਸਹੀ ਗੱਲ ਆ। ਦੇਖੋ, ਪੈਸਾ ਕਮਾਓ ਸਿਰਫ ਆਪਣੀ ਲੋੜ ਜੋਗਾ, ਜੇ ਤੁਹਾਡੀ ਕਿਸਮਤ ਵਿੱਚ ਵੱਧ ਆ ਤਾਂ ਆਪਣੇ ਆਪ ਵੱਧ ਹੋ ਜਾਣਾ। ਪਰ ਕੀ ਕਹਿੰਦੇ, ਜੇ ਤੁਸੀਂ ਇਸ ਪੈਸੇ ਨੂੰ ਪੈਸਾ ਸਮਝ ਕੇ ਕਮਾਓਗੇ ਤਾਂ ਬਿਲਕੁਲ ਗਲਤ ਹੋਵੋਗੇ, ਕਿਉਂਕਿ ਇਹਦੇ ਨਾਲ ਤੁਹਾਡਾ ਸਮਾਜ 'ਚ ਰੁਤਬਾ ਵੀ ਘਟਦਾ, ਤੁਹਾਡੇ ਰਿਸ਼ਤੇ ਵੀ ਖਰਾਬ ਹੁੰਦੇ, ਤੁਹਾਡੀ ਸਿਹਤ ਵੀ ਖਰਾਬ ਹੁੰਦੀ ਆ, ਤੇ ਤੁਸੀਂ ਖੁਦ ਵੀ ਜ਼ਿੰਦਗੀ ਦਾ ਆਨੰਦ ਕਦੇ ਨਹੀਂ ਮਾਣ ਸਕਦੇ। ਜੋ ਚੀਜ਼ਾਂ ਤੁਹਾਨੂੰ ਅੱਜ ਚੰਗੀਆਂ ਲੱਗਦੀਆਂ, ਉਹਨਾਂ ਚੀਜ਼ਾਂ ਨੂੰ ਇੱਛਾਵਾਂ ਨੂੰ ਮਾਰ ਕੇ ਉਹ ਪੈਸਾ ਕਮਾਇਆ ਤਾਂ ਕਾਹਦਾ ਕਮਾਇਆ? ਜਦੋਂ ਤੱਕ ਸਿਹਤ ਨਹੀਂ ਰਹੂਗੀ ਫਿਰ ਇਹਨਾਂ ਚੀਜ਼ਾਂ ਦੇ ਆਪਾਂ ਸੋਚਦੇ ਵੀ ਫੇਰ ਕਰ ਲਾਂਗੇ ਤੇ ਪੈਸਾ ਕਮਾ ਲਓ, ਪਰ ਫੇਰ ਕਦੇ ਨਹੀਂ ਆਇਆ।
ਹਾਂਜੀ।
ਜਿਹੜਾ ਅੱਜ ਉਹ ਅੱਜ ਹੀ ਆ, ਜਿਹੜਾ ਫੇਰ ਆ ਫੇਰ ਹੀ ਰਹਿ ਜਾਣਾ।
ਹਾਂਜੀ, ਇਦਾਂ ਹੀ ਹੋਣਾ। ਜਦੋਂ ਪਿੱਛੇ ਜਿਹਾ ਕੋਵਿਡ ਆਇਆ ਸੀਗਾ, ਕੋਵਿਡ ਦੇ ਵਿੱਚ ਕਿੰਨਾ ਦੇਖੋ ਹਨਾ ਵੀ ਉਦੋਂ ਸਾਰਿਆਂ ਨੂੰ ਇਹ ਸੀ ਵੀ ਹਾਏ ਮੇਰੇ ਤੇ ਨਾ ਇਹ ਕੋਵਿਡ ਅਟੈਕ ਕਰ ਦੇਵੇ, ਮੇਰੇ ਤੇ ਨਾ ਅਟੈਕ ਕਰ ਦੇਵੇ, ਹਨਾ। ਸਾਰੇ ਯਾਨੀ ਕਿ ਆਪਣੇ ਆਪ ਨੂੰ ਇੱਕ ਕਿਸਮ ਦਾ ਬੰਦ ਹੀ ਕਰ ਲਿਆ ਸੀ ਆਪਾਂ, ਹਨਾ। ਤੇ ਉਦੋਂ ਜਿਨ੍ਹਾਂ ਦੇ ਕੋਲ ਪੈਸਾ ਸੀਗਾ, ਉਹ ਆਪਾਂ ਇੱਕ ਨਿਊਜ਼ ਵੀ ਪੜ੍ਹੀ ਸੀ ਕਿੱਦਾਂ ਉਹਨਾਂ ਨੇ ਗਲੀਆਂ ਦੇ ਵਿੱਚ ਪੈਸੇ ਸੁੱਟ ਦਿੱਤੇ ਵੀ ਉਹਨੂੰ ਬੰਦੇ ਨੂੰ ਕੋਵਿਡ ਹੋ ਗਿਆ ਸੀਗਾ ਤੇ ਉਹ ਕਹਿੰਦਾ ਉਹਨੇ ਪੈਸੇ ਖਿਲਾਰ ਤੇ ਕਹਿੰਦਾ ਮੇਰੇ ਕੇਸ ਕੰਮ ਦੇ ਹੁਣ ਵੀ ਮੇਰੀ ਜ਼ਿੰਦਗੀ ਨਹੀਂ ਰਹਿਣੀ ਤੇ ਮੇਰੇ ਪੈਸਾ ਕਿਸ ਕੰਮ ਦਾ, ਹਨਾ।
ਕਿਸ ਕੰਮ ਨੇ,
ਵੀ ਸਾਨੂੰ ਇਹ ਤੋਂ ਤਾਂ ਇਹੀ ਸ਼ਿਕਸ਼ਾ ਮਿਲਦੀ ਆ ਵੀ ਸਾਨੂੰ ਆਪਣੀ ਸਿਹਤ ਜ਼ਰੂਰੀ ਦੇਖਣੀ ਚਾਹੀਦੀ ਆ।
ਹਾਂਜੀ, ਤੇ ਅਸੀਂ ਹੁਣ ਲਾਸਟ ਵਿੱਚ ਤੁਹਾਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਦੋਸਤੋ ਕਿ ਵੀ ਸਭ ਤੋਂ ਵੱਧ ਕੇ ਸਿਹਤ ਜ਼ਰੂਰੀ ਆ। ਸਿਹਤ ਨੂੰ ਦੇਖੋ, ਪੈਸਾ ਆਪਾਂ ਜੇ ਸਿਹਤ ਆ ਤਾਂ ਪੈਸਾ ਫਿਰ ਵੀ ਆਪਾਂ ਕਮਾ ਲੈਣਾ, ਤੇ ਜ਼ਿੰਦਗੀ 'ਚ ਹੈ ਦੋਨੇ ਚੀਜ਼ਾਂ ਜ਼ਰੂਰੀ, ਪਰ ਅਸੀਂ ਸਿਹਤ ਨੂੰ ਜ਼ਿਆਦਾ ਤਰਜੀਹ ਦੇਵਾਂਗੇ।
ਹੂੰ ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਕਿਸੇ ਤੋਂ ਜ਼ਿਆਦਾ ਉਮੀਦ ਨਾ ਰੱਖੋ। ਦੂਜੀ ਗੱਲ, ਵਾਹਿਗੁਰੂ ਦਾ ਜੋ ਦਿੱਤਾ ਉਹਦਾ ਸ਼ੁਕਰਾਨਾ ਕਰੋ, ਛੋਟੀਆਂ ਛੋਟੀਆਂ ਚੀਜ਼ਾਂ ਚੋਂ ਖੁਸ਼ੀਆਂ ਭਾਲੋ ਤੇ ਆਪਣੀ ਸਿਹਤ ਨੂੰ ਸਭ ਤੋਂ ਪਹਿਲੇ ਨੰਬਰ ਤੇ ਰੱਖੋ, ਬਾਕੀ ਸਭ ਚੀਜ਼ਾਂ ਉਸ ਤੋਂ ਬਾਅਦ ਨੇ।
ਹਾਂਜੀ।
ਤੇ ਆਪਣਾ ਧਿਆਨ ਰੱਖੋ, ਖੁਸ਼ ਰਹੋ, ਆਬਾਦ ਰਹੋ।
ਹਾਂਜੀ, ਤੇ ਸਾਨੂੰ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਕੇ ਤੇ ਸਾਨੂੰ ਆਪਣੇ ਸੁਝਾਅ ਜ਼ਰੂਰ ਦੱਸਣੇ ਕਮੈਂਟ ਦੇ ਵਿੱਚ ਵੀ ਤੁਹਾਨੂੰ ਪੋਡਕਾਸਟ ਸਾਡੇ ਕਿੱਦਾਂ ਦੇ ਲੱਗਦੇ ਆ। ਜੇ ਵਧੀਆ ਲੱਗਦੇ ਆ ਤਾਂ ਸਾਡੀ ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ।
ਹਾਂਜੀ।
ਉਹਦੇ ਨਾਲ ਸਾਨੂੰ ਹੌਸਲਾ ਹੁੰਦਾ ਹੈ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ। ਤੇ ਆਪਾਂ ਮਿਲਦੇ ਆ ਤੁਹਾਨੂੰ ਅਗਲੇ ਪੋਡਕਾਸਟ ਦੇ ਵਿੱਚ ਵਧੀਆ ਜਿਹਾ ਟੌਪਿਕ ਲੈ ਕੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ, ਮਿਲਦੇ ਆਪਾਂ ਫਿਰ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।